ਮੁੱਕਿਆ ਨਹੀਂ ਹਜੇ। ਤਾਂ ਦੇਖ ਕੇ ਹੁਣ ਪਤਾ ਲੱਗਦਾ ਕਿ ਸਿੱਧੂ ਮੂਸੇਵਾਲਾ ਇਦਾਂ ਦਾ ਕਿਉਂ ਸੀ, ਕਿਉਂਕਿ ਉਹਦੇ ਮਾਪਿਓ ਨੂੰ ਦੇਖੋ।
ਹੂੰ।
ਇਹ ਬੜਾ ਤਕੜਾ ਜਿਗਰਾ ਚਾਹੀਦਾ ਦੁਬਾਰਾ ਤੁਸੀਂ you know Sidhu ਨੂੰ ਵਾਪਸ ਲਿਆਏ ਹੈ, ਸ਼ੁਭਦੀਪ ਨੂੰ ਵਾਪਸ ਲਿਆਇਆ ਗਿਆ। ਮਤਲਬ ਸਿੱਧੂ ਤਾਂ ਵੀਰ ਦਾ ਤਾਂ ਹੈ ਹੀ ਹੈ ਐਗਜ਼ਾਮਪਲ ਬਣੇ ਸਾਡੇ ਸਾਰਿਆਂ ਲਈ, ਇਹ ਤਾਂ ਉਹਨਾਂ ਦੇ ਮਾਪਿਓ ਦੀ ਸਿਫਤ ਕਰਨੀ, ਮਤਲਬ ਇੰਨਾ ਜਿਗਰਾ।
ਬਿਲਕੁਲ।
ਇੰਨਾ ਵੱਡਾ ਇਹ ਹਾਦਸਾ ਹੋ ਗਿਆ।
ਹੂੰ।
ਉਸ ਟਾਈਮ ਤਾਂ ਲਾਈਕ ਮੈਂ ਦੋ ਦਿਨ ਆਫਿਸ ਨਹੀਂ ਗਈ, ਮੈਂ ਉਹਨਾਂ ਦੀ ਵੀਡੀਓਜ਼ ਦੇਖ ਦੇਖ ਕੇ ਰੋਈ ਜਾ ਰਹੀ ਹਾਂ। ਕਿਸੇ ਨੂੰ ਮਾਰਨਾ ਨਹੀਂ ਚਾਹੀਦਾ।
ਹੂੰ।
ਤੁਸੀਂ ਉਹਨਾਂ ਉਹਨਾਂ ਨੂੰ ਉਹਨਾਂ ਨੂੰ ਥੋੜਾ ਬਹੁਤ ਕੋਈ ਸੱਟ ਪਿੱਟ ਲਾ ਲਓ, ਬਟ ਉਹਨਾਂ ਦੀ ਜਾਨ ਨਾ ਲਓ।
ਨਹੀਂ, ਮਾਲਵੇ ਦਾ ਹੁਣ ਟਿੱਬਿਆਂ ਦਾ ਪੁੱਤ ਵੀ ਵਾਪਸ ਆਇਆ, ਉਸ ਚੀਜ਼ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਇਹ ਤਾਂ ਦੇਖੋ ਮੁੱਕਿਆ ਨਹੀਂ ਹਜੇ, ਸਿੰਪਲ ਜੀ ਗੱਲ ਹੈ।
ਹੂੰ।
ਸਿੰਪਲੀ ਆਪਾਂ ਇੱਕ ਇੱਕ ਸ਼ਬਦ 'ਚ ਹੀ ਕਹਿ ਦਿੰਦੇ ਹਾਂ, ਉਹਨਾਂ ਦੇ ਆਪੇ ਹੀ ਕਹਿ ਕੇ ਹੋ ਗਏ ਹੋਏ ਕਿ ਮੁੱਕਿਆ ਨਹੀਂ ਹਜੇ।
ਹੂੰ। ਹੂੰ।
ਤੇ ਕਮਾਲ ਹੈ, ਮਤਲਬ ਪਰਮਾਤਮਾ ਦੇ ਰੰਗ।
ਹੂੰ।
ਅਸੀਂ as an audience, as as a Punjabi, you know as a son, ਅਸੀਂ ਇਹ ਸਾਰੀਆਂ ਚੀਜ਼ਾਂ ਦੇਖਦੇ ਹਾਂ ਤੇ ਅਸੀਂ ਕਈ ਵਾਰ ਚਲੋ ਸਿੱਧੂ ਤਾਂ ਵੀਰ ਦਾ ਤਾਂ ਹੈ ਹੀ ਹੈ ਐਗਜ਼ਾਮਪਲ ਬਣੇ ਸਾਡੇ ਸਾਰਿਆਂ ਲਈ, ਇਹ ਤਾਂ ਉਹਨਾਂ ਦੇ ਮਾਂ ਪਿਓ ਦੀ ਸਿਫਤ ਕਰਨੀ ਬਣਦੀ, ਮਤਲਬ ਇੰਨਾ ਜਿਗਰਾ।
ਹੂੰ। ਬਿਲਕੁਲ। ਹੂੰ। ਹੂੰ।
ਕਈ ਵਾਰ ਸੋਚ ਕੇ ਲੱਗਦਾ ਯਾਰ ਕੱਲਾ ਕੱਲਾ ਪੁੱਤ ਵੀ ਕਮਾਲ ਦਾ, ਜਿਹਨੂੰ ਇੰਨਾ ਪਿਆਰ ਕੀਤਾ ਹੋਵੇ ਤੇ ਇੱਦਾਂ ਤੋਂ ਤੋਂ ਖੋਹ ਲਿਆ ਹੋਵੇ, ਉਹਦੇ ਬਾਅਦ ਵੀ ਉਹਨਾਂ ਨੇ ਜਿਹੜਾ ਉਹਨੂੰ ਜ਼ਿੰਦਾ ਰੱਖਣ ਲਈ ਜਿਹੜੀਆਂ ਉਹ ਕਰ ਰਹੇ ਨੇ ਚੀਜ਼ਾਂ, ਮਤਲਬ ਕਮਾਲ ਹੈ।
ਹੂੰ। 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 ਸਾਰੇ ਪੰਜਾਬ ਨੇ ਬਿਲਕੁਲ ਬਿੱਲਾ ਦੀ ਕੋਈ ਰਿਹਾ ਹੀ ਨਹੀਂ ਜਿਹਨੇ ਖੁਸ਼ੀ ਨਾ ਮਨਾਈ ਹੋਵੇ, ਹਨਾ।
ਬਿਲਕੁਲ
ਤਾਂ ਤੁਹਾਨੂੰ ਜਦੋਂ ਖਬਰ ਕਿਰਨ ਜੀ ਤੁਹਾਨੂੰ ਪਤਾ ਲੱਗਦੀ ਫਿਰ ਉਹ ਕੀ ਕਿੱਦਾਂ ਮਾਹੌਲ, ਹਨਾ, ਕਿਉਂਕਿ ਇੱਕ ਅਸੀਂ ਬੜੇ ਭਰੇ ਮਨ ਦੇ ਨਾਲ ਉਹਨੂੰ ਵਿਦਾ ਕਰਿਆ, ਹਨਾ, ਸਾਰਿਆਂ ਨੇ ਕਰਿਆ, ਫਿਰ ਜਦੋਂ ਦੁਬਾਰਾ ਉਹ ਚੀਜ਼ ਵਾਪਸ ਆਈ ਤਾਂ ਕਿਵੇਂ ਲੱਗਿਆ ਉਹ ਸਾਰਾ?
ਹੂੰ ਹੂੰ ਜਦੋਂ ਸਿੱਧੂ ਜੀ ਦੇ ਨਾਲ ਇੰਨਾ ਵੱਡਾ ਇਹ ਹਾਦਸਾ ਹੋ ਗਿਆ, ਉਸ ਟਾਈਮ ਤਾਂ ਲਾਈਕ ਮੈਂ ਦੋ ਦਿਨ ਆਫਿਸ ਨਹੀਂ ਗਈ, ਮੈਂ ਉਹਨਾਂ ਦੀ ਵੀਡੀਓਜ਼ ਦੇਖ ਦੇਖ ਕੇ ਰੋਈ ਜਾ ਰਹੀ ਹਾਂ, Because ਉਹ ਇਕੱਲੇ ਇਕੱਲੇ ਸੀਗੇ।
ਹੂੰ। ਹੂੰ।
ਮੈਂ ਇਹੀ ਸੋਚ ਰਹੀ ਸੀ ਕਿ ਉਹਨਾਂ ਦੇ ਮੋਮ ਡੈਡ ਦਾ ਕੀ ਹੋਏਗਾ। ਜਿਨ੍ਹਾਂ ਨੇ ਵੀ ਜੋ ਵੀ ਕੀਤਾ ਉਹ ਬਹੁਤ ਹੀ ਗਲਤ ਕੀਤਾ ਹੈ।
ਹੂੰ।
ਕਿਸੇ ਨੂੰ ਮਾਰਨਾ ਨਹੀਂ ਚਾਹੀਦਾ।
ਹੂੰ।
ਤੁਸੀਂ ਉਹਨਾਂ ਉਹਨਾਂ ਨੂੰ ਉਹਨਾਂ ਨੂੰ ਥੋੜਾ ਬਹੁਤ ਕੋਈ ਸੱਟ ਪਿੱਟ ਲਾ ਲਓ, ਬਟ ਉਹਨਾਂ ਦੀ ਜਾਨ ਨਾ ਲਓ, ਕਿਉਂਕਿ ਉਹਨਾਂ ਦੇ ਮਾਪਿਓ ਦਾ ਦੁੱਖ ਸਮਝਣਾ ਚਾਹੀਦਾ, ਕਿਉਂਕਿ ਮਾਪਿਓ ਵਾਸਤੇ ਬੱਚਿਆਂ ਤੋਂ ਉੱਪਰ ਕੁਝ ਨਹੀਂ ਹੁੰਦਾ।
ਹੂੰ। ਹੂੰ।
ਤੇ ਤੁਸੀਂ ਉਹਨਾਂ ਨੂੰ ਨਹੀਂ ਮਾਰਿਆ, ਤੁਸੀਂ ਉਹਨਾਂ ਦੇ ਮਾਪਿਓ ਨੂੰ ਨਾਲ ਮਾਰਿਆ।
ਹੂੰ। ਹੂੰ।
ਜਾਂ ਤਾਂ ਤੁਸੀਂ ਫਿਰ ਸੱਚੀ ਕਹਿ ਰਹੇ ਉਹਨਾਂ ਨੂੰ ਵੀ ਮਾਰ ਦਿੰਦੇ, ਜਿਹੜਾ ਦੁੱਖ ਤਕਲੀਫ ਤੁਸੀਂ ਉਹਨਾਂ ਨੂੰ ਦਿੱਤਾ ਤੁਸੀਂ ਉਹਨਾਂ ਨੂੰ ਵੀ ਮਾਰ ਦਿੰਦੇ, ਇੱਕ ਵਾਰੀ ਕਹਾਣੀ ਖਤਮ ਹੋ ਜਾਂਦੀ।
ਮੈਨੂੰ ਲੱਗਦੀ ਉਹ ਸਭ ਤੋਂ ਸਟਰੋਂਗ ਅਸੀਂ ਪੇਰੈਂਟਸ ਕਹਿ ਸਕਦੇ ਹਾਂ ਜਿਨ੍ਹਾਂ ਨੇ ਦੁਬਾਰਾ।
ਬਹੁਤ, ਹਾਂਜੀ, ਬਿਲਕੁਲ ਬਿਲਕੁਲ।
ਉਹੀ ਮੈਂ ਕਹਿ ਰਿਹਾ ਨਾ ਜੀ, ਇਹ ਬੜਾ ਤਕੜਾ ਜਿਗਰਾ ਚਾਹੀਦਾ। ਦੁਬਾਰਾ ਤੁਸੀਂ ਇੱਕ you know Sidhu ਨੂੰ ਵਾਪਸ ਲਿਆਏ ਹੈ, ਸ਼ੁਭਦੀਪ ਨੂੰ ਵਾਪਸ ਲਿਆਇਆ ਗਿਆ, ਮਤਲਬ ਕਿੱਡਾ ਕੁ ਉਹ ਮਾਂ ਪਿਓ ਦਾ ਹੈ ਨਾ। ਕਹਿੰਦੇ ਹੁੰਦੇ ਨਾ ਕਿ ਜਿਹੜਾ ਬੱਚਾ ਹੈ ਉਹ ਤੁਹਾਡੇ ਮਾਂ ਪਿਓ ਦਾ ਹੀ ਬੇਸਿਕਲੀ ਅੰਸ਼ ਹੈ, ਜੋ ਚੀਜ਼ਾਂ ਝਲਕਦੀਆਂ।
ਬਿਲਕੁਲ। ਬਿਲਕੁਲ।
ਤਾਂ ਅੱਜ ਸਾਨੂੰ ਇਹ ਚੀਜ਼ਾਂ ਦੇਖ ਕੇ ਹੁਣ ਪਤਾ ਲੱਗਦਾ ਕਿ ਸਿੱਧੂ ਮੂਸੇਵਾਲਾ ਇੱਦਾਂ ਦਾ ਕਿਉਂ ਸੀ, ਕਿਉਂਕਿ ਉਹਦੇ ਮਾਂ ਪਿਓ ਨੂੰ ਦੇਖੋ, ਜਿਹੜੀ ਜਿਹੜੀ ਚੀਜ਼ਾਂ ਲਈ ਸਿੱਧੂ ਮੂਸੇਵਾਲਾ ਸਾਡਾ ਅਸੀਂ ਜਾਣਦੇ ਸੀ, ਉਹਨੂੰ ਪਿਆਰ ਕਰਦੇ ਸੀਗੇ, ਅਣਖੀ ਸੀਗਾ, you know stand ਵਾਲਾ ਬੰਦਾ ਸੀਗਾ, ਸੱਚ ਬੋਲਦਾ ਸੀਗਾ ਤੇ ਡਰਦਾ ਨਹੀਂ ਸੀ, ਦੱਬਦਾ ਨਹੀਂ ਸੀ, ਉਹ ਸਾਰੀਆਂ ਚੀਜ਼ਾਂ ਤਾਂ ਬਾਪੂ ਜੀ ਤੇ ਮਾਤਾ ਜੀ ਕਰੀ ਜਾਂਦੇ ਆ।
ਹੂੰ। ਬਿਲਕੁਲ। ਹੂੰ।
ਸੋ ਕਮਾਲ ਹੈ, ਮਤਲਬ
ਨਹੀਂ, ਪਰ ਇਹ ਤੁਹਾਡੀ ਫਿਲਮ ਦਾ ਵੀ ਇੱਕ ਲੈਸਨ ਹੋ ਸਕਦਾ ਇਹ ਵੀ ਜਿੱਦਾਂ ਜੇ ਸਾਡੇ ਮਾਪਿਓ ਸਾਨੂੰ ਚੰਗੀ ਸਲਾਹ ਦੇਣ ਤਾਂ ਮੈਨੂੰ ਲੱਗਦਾ ਫਿਰ ਅੱਗੇ ਜਾ ਕੇ ਬੰਦੇ ਨੂੰ, ਚਾਹੇ ਮੁੰਡੇ ਨੂੰ ਚਾਹੇ ਗਲਤ ਲੋਕ ਮਿਲਣ ਚਾਹੇ ਕੁੜੀ ਨੂੰ ਮਿਲਣ, ਤਾਂ ਬੰਦਾ ਮੈਨੂੰ ਲੱਗਦੀ ਨਹੀਂ ਭਟਕੂਗਾ ਜੇ ਉਹਦੇ ਘਰ ਦੇ ਵਿੱਚ ਉਹਦੇ ਨਾਲ ਕੋਈ ਹੈ।
ਬਿਲਕੁਲ ਸਹੀ ਗੱਲ ਹੈ ਤੁਹਾਡੀ।
ਸਾਡੇ ਜਿਹੜੇ ਤਿੰਨੋਂ ਕਰੈਕਟਰ ਨੇ ਨਾ ਜੀ ਮੇਨ, ਜਿਵੇਂ ਮੇਰਾ ਹੋ ਗਿਆ ਮਜਨੂ ਦਾ, ਕਿਰਨ ਜੀ ਦਾ ਹੋ ਗਿਆ ਪ੍ਰੀਤ ਤੇ ਸੈਬੀ ਸੂਰੀ ਦਾ ਹੈਗਾ ਮਾਹੀ।
ਹੂੰ। ਹੂੰ। ਹੂੰ।
ਇਹਨਾਂ ਤਿੰਨਾਂ ਦੇ ਜਿਹੜੀ ਫੈਮਿਲੀ ਲਾਈਨ ਹੈ, ਫੈਮਿਲੀ ਚੇਨ ਹੈ, ਜਿਵੇਂ ਮੇਰੇ ਮਲਕੀਤ ਰੌਣੀ ਜੀ ਫਾਦਰ ਦਾ ਰੋਲ ਕਰ ਰਹੇ ਨੇ ਤੇ ਨਿਰਮਲ ਰਿਸ਼ੀ ਜੀ ਦਾਦੀ ਦਾ ਰੋਲ ਕਰ ਰਹੇ ਨੇ।
ਹੂੰ। ਜੀ। ਜੀ।
ਇੱਦਾਂ ਹੀ ਭੰਗੂ ਮੈਡਮ ਤੇ ਜਸਦੇਵ ਮਾਨ ਜੀ, ਇਹਨਾਂ ਦੇ ਅਸੀਂ ਫੈਮਿਲੀ ਦਿਖਾਈ ਹੈ। ਸ਼ਿੰਦਰ ਮਾਲ ਜੀ, ਸੈਬੀ ਸੂਰੀ ਜੀ ਦੀ ਫੈਮਿਲੀ ਦਿਖਾਏ ਨੇ।
ਜੀ।
ਤੇ ਉਹ ਬੱਚਿਆਂ ਦਾ ਆਪਣੇ ਪੇਰੈਂਟਸ ਨਾਲ ਵੀ ਇੱਕ ਇੱਦਾਂ ਦਾ ਬੌਂਡ ਹੈ, ਇੱਕ ਅੰਡਰਸਟੈਂਡਿੰਗ ਹੈ, ਜਿਹੜੀ ਆ ਸਿਚੁਏਸ਼ਨਾਂ 'ਚ ਜਦੋਂ ਲੰਘ ਰਹੇ ਆ ਬੱਚੇ ਤਾਂ ਉਹ ਪੇਰੈਂਟਸ ਤੇ ਕੀ ਬੀਤ ਰਹੀ ਹੈ, ਉਹ ਵੀ ਅਸੀਂ ਦਿਖਾ ਰਹੇ ਹਾਂ ਫਿਲਮ 'ਚ।
ਹੂੰ। ਹੂੰ। ਬਿਲਕੁਲ। ਹੂੰ।
ਤਾਂ ਉਹ you know ਉਹੀ ਜਿਹੜੀ ਤੁਹਾਡੀ ਗੱਲ ਹੈ ਨਾ ਕਿ ਇਹੋ ਜਿਹੀ ਚੀਜ਼ਾਂ ਹੋਣ ਹੀ ਨਾ, ਜੇ ਪੇਰੈਂਟਸ ਤੁਹਾਨੂੰ ਜੇ ਉੱਦਾਂ ਤੁਹਾਡਾ ਰਿਲੇਸ਼ਨ ਹੋਵੇ।
ਹੂੰ।
ਕਈ ਵਾਰ ਕੀ ਹੁੰਦਾ ਜੀ ਕਿ ਸਭ ਕੁਝ ਹੁੰਦਿਆਂ ਹੋਇਆਂ ਵੀ ਇਹ ਜਿਹੜੀ ਚੀਜ਼ ਹੈ ਨਾ ਜੀ ਪਿਆਰ, ਜਿਵੇਂ ਤੁਸੀਂ ਪਹਿਲਾਂ ਮੈਮ ਨੂੰ ਸਵਾਲ ਕੀਤਾ ਇੱਕ ਕਿ ਕਈ ਵਾਰ ਕਿ ਲੱਗਦਾ ਕਿ ਜਲਦਬਾਜ਼ੀ ਤਾਂ ਨਹੀਂ ਕੋਈ ਡਿਸੀਜਨ ਲੈ ਗਏ।
ਹੂੰ। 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 ਹੂੰ, ਬਿਲਕੁਲ।
ਮੈਨੂੰ ਇਹ ਲੱਗਦਾ, ਮੇਰੀ ਚਲੋ ਉਮਰ ਵੀ ਹਜੇ ਛੋਟੀ ਹੈ, ਬਹੁਤ ਇੰਨਾ ਤਜਰਬਾ ਵੀ ਨਹੀਂ ਹੈ, ਪਰ ਜਿੰਨਾ ਕੁ ਮੈਂ ਦੇਖਿਆ ਆਪਣੇ ਤੇ ਤੇ ਆਸ-ਪਾਸ ਵੇਖਿਆ, ਜਦੋਂ ਬੰਦਾ ਪਿਆਰ 'ਚ ਹੁੰਦਾ ਨਾ ਜੀ, ਤਾਂ ਉਦੋਂ ਉਹਦੇ ਵਾਕਈ ਮੱਤ ਵੱਜ ਜਾਂਦੀ ਬੰਦੇ ਦੀ।
ਹੂੰ। ਹੂੰ। ਹੂੰ।
ਜਿੰਨਾ ਮਰਜ਼ੀ ਬੰਦਾ ਕੋਸ਼ਿਸ਼ ਕਰ ਲਵੇ, ਜੋ ਵੀ ਬੰਦਾ, ਜਿੰਨਾ ਵੀ ਲੌਜਿਕ ਹੁੰਦਾ ਬੰਦੇ ਦਾ, ਜੋ ਵੀ ਉਹਨੂੰ ਲੱਗਦਾ ਕਿ ਇਹ ਸਹੀ ਗਲਤ ਹੈ, ਉਹ ਹਿੱਲਦਾ ਹੀ ਹਿੱਲਦਾ, ਹੋ ਹੀ ਜਾਂਦਾ ਚਲੋ,
ਝੱਲਾ ਜਿਹਾ ਹੋ ਜਾਂਦਾ ਇਸ਼ਕ 'ਚ। ਹੂੰ।
ਤਾਂ ਹੀ ਤਾਂ ਇੰਨੀਆਂ ਵੱਡੀਆਂ ਵੱਡੀਆਂ ਸਟੋਰੀਆਂ, ਮਿਰਜ਼ਾ ਸਾਹਿਬਾ, ਉਹਨਾਂ ਦੇ ਵੀ ਮੰਮੀ ਪਾਪਾ ਸੀਗੇ,
ਤਾਂ ਹੀ ਤਾਂ ਐਡੀਆਂ ਐਡੀਆਂ ਵੱਡੀਆਂ ਗਲਤੀਆਂ ਕਰ ਲੈਂਦਾ।
ਹੈ ਨਾ।
ਉਹਨਾਂ ਦੇ ਵੀ ਮਮ ਡੈਡ ਸੀਗੇ, ਬਟ ਕੀ
ਹੁਣ ਤੁਸੀਂ
ਹੂੰ।
ਕਰੀਏ ਹੁਣ,
ਦੇਖੋ ਨਾ, ਉਦੋਂ ਮੈਂ ਇੱਕ ਇੱਕ ਲਾਈਨ ਹੈ ਜਿਹੜੀ ਮੈਂ ਹਮੇਸ਼ਾ ਕਹਿੰਦਾ ਕਿ ਫੈਸਲੇ ਗਲਤ ਨਹੀਂ ਹੁੰਦੇ, ਨਤੀਜੇ ਗਲਤ ਹੋ ਜਾਂਦੇ ਕਈ ਵਾਰ।
ਹੂੰ।
ਉਦੋਂ ਜਿਹੜਾ ਫੈਸਲਾ ਲਿਆ ਹੁੰਦਾ ਅਗਲੇ ਨੇ ਪਿਆਰ 'ਚ, ਉਹ ਆਪਣੇ ਵੱਲੋਂ ਵਿਚਾਰਾ ਓਨੈਸਟਲੀ ਹੀ ਕੁਝ ਕਰ ਰਿਹਾ ਹੁੰਦਾ, ਪਰ ਜਿਹੜਾ ਉਹਦਾ ਨਤੀਜਾ ਨਿਕਲਦਾ ਕਈ ਵਾਰ ਉਹ ਸਹੀ ਨਹੀਂ ਹੁੰਦਾ, ਕਈ ਵਾਰ ਸਮਾਜ ਲਈ ਸਹੀ ਨਹੀਂ ਹੁੰਦਾ।
ਹੂੰ। ਹੂੰ।
ਪਰ ਮੇਰੇ ਹਿਸਾਬ ਨਾਲ ਨੱਬੇ ਪਰਸੈਂਟ ਲੋਕ, ਆਸ਼ਿਕ ਮੁੰਡੇ ਕੁੜੀਆਂ ਸਾਰੇ ਆਪਣੇ ਵੱਲੋਂ ਸੱਚੀ ਇਮਾਨਦਾਰੀ ਨਾਲ ਹੀ ਚੀਜ਼ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ।
ਕੋਈ ਚਾਹੁੰਦਾ ਨਹੀਂ ਕਿਸੇ ਨੂੰ ਹਰਟ ਕਰਨਾ। ਪੰਜ ਦਸ ਪਰਸੈਂਟ ਹੈਗੇ ਆ, ਉਹਨਾਂ ਦਾ ਹੁਣ ਕੀ ਕਰੀਏ ਆਪਾਂ, ਹਰ ਚੀਜ਼ ਅੱਛੀ ਹੈ ਜੀ,
ਹੂੰ। ਨਹੀਂ, ਉਹ ਤਾਂ ਹੁੰਦਾ ਹੀ ਆ, ਉਹ ਤਾਂ ਸਾਰੇ ਕਿਤੇ ਨੇ, ਉਹ ਤਾਂ ਇੰਨੇ ਕੁ ਤਾਂ ਜਦੋਂ ਦਾਲ ਦੇ ਵਿੱਚ ਵੀ ਰੋੜ ਜੇ ਆ ਜਾਂਦੇ ਨੇ,
ਰੋਡ 'ਤੇ ਆ ਗਏ।
ਇੰਨਾ ਇੰਨਾ ਕੁ ਤਾਂ ਹੋਊਗਾ ਜੀ। ਪਰ ਕੁੱਲ ਮਿਲਾ ਕੇ ਜੇ ਆਪਾਂ ਕਹਿ ਦਈਏ ਜਿਹੜਾ ਪਿਆਰ ਹੈ ਬਹੁਤ ਵੱਡਾ, ਬਹੁਤ ਸਟਰੋਂਗ ਇਮੋਸ਼ਨ ਹੈ ਤੇ ਜ਼ਿੰਦਗੀ 'ਚ ਹਰ ਬੰਦਾ ਉਸ ਚੀਜ਼ 'ਚੋਂ ਲੰਘਦਾ, ਐਕਸਪੀਰੀਅੰਸ ਕਰਦਾ।
ਇੰਨਾ ਕੁ ਤਾਂ ਹੋਊ। ਹੂੰ।
ਸਿਰਫ ਰੋਮਾਂਟਿਕ ਇਸ਼ਕ ਦੀ ਗੱਲ ਨਹੀਂ ਕਰ ਰਿਹਾ, ਹਰ ਤਰ੍ਹਾਂ ਦਾ ਪਿਆਰ ਮਾਂ ਪਿਓ ਨਾਲ ਹੈ, ਆਪਣੇ ਕੰਮ ਨਾਲ ਹੈ।
ਹੂੰ। ਹੂੰ।
ਤੇ ਜੇ ਪਿਆਰ ਨਾ ਹੋਊਗਾ ਜ਼ਿੰਦਗੀ 'ਚ ਤਾਂ ਫਿਰ ਸਵਾਦ ਨਹੀਂ ਰਹੂਗਾ।